ਲੋ ਜੀ, ਕਿਣਮਿਣ ਸ਼ੁਰੂ ਹੋ ਗਈ ਹੈ ਜੀ ਪਿੰਡ ਸਿੱਖਵਾਲਾ, ਬਲਾਕ ਲੰਬੀ। ਬੜੀ ਗਰਮੀ ਸੀ ਤੇ ਜਾਣੀ ਮੀਂਹ ਸ਼ੁਰੂ ਹੋ ਗਿਆ ਕਿਣਮਿਣ ਤੋਂ। ਹੁਣ ਦੇਖੋ ਕਿੰਨੀ ਕੁ ਦੇਰ ਪੈਂਦਾ ਹੈ, ਕਿੰਨੀ ਕੁ ਦੇਰ ਨਹੀਂ। ਬੱਦਲ ਕਾਫੀ ਦੇਰ ਦੇ ਹੋਏ ਹੋਏ ਆ, ਸੁਬਾਹ ਵੀ ਹੋਏ ਸੀ ਬੱਦਲ ਕਾਫੀ, ਪਰ ਮੀਂਹ ਪਿਆ ਨਹੀਂ ਸੁਬਾਹ ਤਾਂ। ਹੁਣ ਦੇਖੋ ਕਿੰਨਾ ਕੁ ਮੀਂਹ ਪੈਂਦਾ ਹੈ, ਕਿੰਨਾ ਕੁ ਨਹੀਂ। ਕਿਰਾਂ ਸ਼ੁਰੂਆਤ ਹੋ ਗਈ ਮੀਂਹ ਦੀ, ਸ਼ੁਰੂਆਤ ਹੋ ਗਈ ਤਾਂ ਮੀਂਹ ਵੀ ਜ਼ਰੂਰ ਜੱਜ ਕੇ ਪੈਣ ਦੀ ਸੰਭਾਵਨਾ। ਹਵਾ ਪੂਰੇ ਦੀ ਵਗੀ ਜਾਂਦੀ ਹੈ ਤੇ ਮੀਂਹ ਜਿਹੜਾ ਹੈਗਾ ਮੱਠਾ ਮੱਠਾ ਪੈਣਾ ਸ਼ੁਰੂ ਹੋਇਆ ਹੈ। ਕਾਫੀ ਸਾਰੇ ਇਲਾਕਿਆਂ 'ਚ ਪੰਜਾਬ 'ਚ ਅੱਜ ਮੀਂਹ ਪਿਆ, ਖਾਸ ਕਰ ਰਾਜਸਥਾਨ ਦੇ ਬਹੁਤ ਇਲਾਕਿਆਂ 'ਚ ਮੀਂਹ ਪਿਆ, ਜਿੱਥੇ ਪਹਿਲਾਂ ਨਹੀਂ ਪਿਆ ਸੀ। ਸ੍ਰੀ ਕਰਨਪੁਰ ਰਾਜਸਥਾਨ, ਉੱਥੇ ਮੀਂਹ ਅਜੇ ਤੱਕ ਨਹੀਂ ਪਿਆ ਸੀਗਾ, ਉੱਧਰ ਵੀ ਅੱਜ ਮੀਂਹ ਤਕੜਾ ਪੈ ਗਿਆ ਦੁਪਹਿਰੇ ਜੀ। ਮੋਹਨ ਲਾਲ ਜੀ, ਸਵਾਗਤ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਨਾਲ ਜੁੜਨ ਦੇ ਲਈ। ਕਣੀਆਂ, ਨਿੱਕੀਆਂ ਨਿੱਕੀਆਂ ਕਣੀਆਂ ਦਾ ਮੀਂਹ ਪਈ ਜਾਂਦਾ, ਬਰੀਕ ਬਰੀਕ ਕਣੀਆਂ ਸਾਨੂੰ ਦਿਸਦੀਆਂ ਹੋਣੀਆਂ। ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸਿਆ ਜਾਂਦਾ। ਹੌਲੀ ਹੌਲੀ ਉਮੀਦ ਹੈ ਤੇਜ਼ ਹੋ ਜਾਊਗਾ ਮੀਂਹ, ਕਿਉਂਕਿ ਬੱਦਲ ਬਹੁਤ ਦੇਰ ਦਾ ਰੁਕਿਆ ਖੜਾ ਹੈ। ਇਸ ਕਰਕੇ ਉਮੀਦ ਹੈ ਮੀਂਹ ਚੰਗਾ ਪਊਗਾ। ਮੀਂਹ ਦੀ ਲੋੜ ਵੀ ਸੀ, ਕਾਫੀ ਦਿਨ ਹੋ ਗਏ ਸੀ ਮੀਂਹ ਪਏ ਨੂੰ। ਗਰਮੀ ਬੇਹਿਸਾਬੀ ਹੋਈ ਪਈ ਸੀ, ਹੁਮਸ ਬਹੁਤ ਜ਼ਿਆਦਾ ਸੀਗਾ, ਇਸ ਕਰਕੇ ਮੀਂਹ ਦਾ ਆਉਣਾ ਵੀ ਜ਼ਰੂਰੀ ਸੀ। ਤੇ ਸੁਣੋ, ਮੈਂ ਥੋੜਾ ਜਿਹਾ ਬਾਹਰੋਂ ਵੀ ਦਿਖਾ ਦਿੰਨਾ ਸੜਕ ਦਾ ਏਰੀਆ, ਸੜਕ ਤੇ ਕੀ ਹਾਲਾਤ ਹੈ, ਕਿਵੇਂ ਦੋਸਤ ਮਿੱਤਰ ਖੁਸ਼ ਹੋ ਕੇ ਲੰਘੇ ਜਾਂਦੇ ਮੇਰੇ ਗਰਾਈ ਨਗਰ ਨਿਵਾਸੀ ਪਿਆਰੇ ਸੱਜਣ ਮਿੱਤਰ ਮੇਰੇ, ਉਹਨਾਂ ਨੂੰ ਵੀ ਚਾਅ ਚੜਿਆ ਹੋਣਾ। ਇਕਬਾਲ ਸਿੰਘ ਜੀ, ਸਵਾਗਤ ਬਾਈ ਜੀ ਤੁਹਾਡਾ, ਜੁੜੇ ਹੋ ਤੁਸੀਂ ਵੀ। ਲੋ ਜੀ ਦੋਸਤੋ, ਆ ਗਿਆ ਵਾਂ ਸੜਕ ਤੇ। ਇੱਧਰੋਂ ਪੀਟਰ ਫਾਟਾ ਲੱਗਦਾ ਜ਼ੋਰ ਸ਼ੋਰ ਲਾਈ ਤੁਰਿਆ ਆਉਂਦਾ ਹੋਈ ਹੈ। ਅਬਰੀ।
ਨੀਰਾ ਵੱਟ ਕੇ ਲਈ ਜਾਂਦੇ ਆ। ਪਿੰਡ ਦੀਆਂ ਰੌਣਕਾਂ ਨੀਰਿਆਂ ਪੱਠਿਆਂ ਨੂੰ ਵੇਖ ਕੇ ਹੀ ਚੰਗੀਆਂ ਲੱਗਦੀਆਂ। ਕੋਈ ਤੁਰਿਆ ਜਾਂਦਾ, ਕੋਈ ਤੁਰਿਆ ਆਉਂਦਾ ਖੇਤ ਤੋਂ, ਇਹੀ ਸਵਾਦ ਹੁੰਦਾ। ਆ ਸੱਜਣ ਆਉਂਦੇ ਆ ਖੇਤੋਂ ਕਈ ਘਰਾਂ ਨੂੰ, ਕਿਉਂਕਿ ਮੀਂਹ ਨੂੰ ਵੇਖ ਕੇ ਹਰ ਬੰਦਾ ਚਾਹੁੰਦਾ ਵੀ ਚਲੋ ਖੇਤ ਵਾਲਾ ਕੰਮ ਤਾਂ ਹੁਣ ਕਰਾਂ ਪਰਮਾਤਮਾ ਸੰਭਾਲੂਗਾ ਤੇ ਮੈਂ ਘਰੇ ਜਾਵਾਂ, ਪਸ਼ੂਆਂ ਨੂੰ ਅੰਦਰ ਬਾਹਰ ਕਰਾਂ। ਕੋਈ ਮੀਂਹ ਬੁੱਲੇ ਦਾ ਦੇਖਾਂ, ਕਈ ਵਾਰੀ ਕਿਸੇ ਦੀ ਕੋਈ ਗਰੀਬ ਦੀ ਛੱਤ ਚੋਣ ਲੱਗ ਗਈ ਤਾਂ ਦੇਖਣਾ ਪੈਂਦਾ, ਸੌ ਕੁਛ ਦੇਖਣਾ ਪੈਂਦਾ। ਗੁਰਸੇਵਕ ਰਾਜਪਾਲ ਬਾਈ ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਲਾਈਵ ਦੇ ਵਿੱਚ। ਕਣੀਆਂ ਸ਼ੁਰੂ ਹੋ ਗਈਆਂ। ਬਲਰਾਜ ਮਾਨ ਜੀ ਸਵਾਗਤ ਬਾਈ ਜੀ ਤੁਹਾਡਾ ਵੀ। ਕਣੀਆਂ ਸ਼ੁਰੂ ਹੋ ਗਈਆਂ, ਮੀਂਹ ਅਜੇ ਕੋਈ ਸ਼ਰਾਟੇਦਾਰ ਤਾਂ ਨਹੀਂ ਪਿਆ, ਪਰ ਸ਼ੁਰੂਆਤ ਹੋ ਗਈ ਤਾਂ ਹੋਰ ਵੀ ਆਊਗਾ। ਸ਼ੁਰੂਆਤ ਹੈ। ਸੁਬਾਹ ਬੱਦਲ ਬਹੁਤ ਬਣਿਆ ਸੀ, ਪਰ ਉਹਨੇ ਕਣੀ ਨਹੀਂ ਸਿੱਟੀ, ਉਸੇ ਤਰ੍ਹਾਂ ਹੀ ਉਹ ਬਿਨਾਂ ਧੋਤੇ ਮੂੰਹ ਜਾਂਦਾ ਰਿਹਾ। ਕਿਰਨ ਜੀ ਸਵਾਗਤ ਤੁਹਾਡਾ। ਤੁਹਾਡੇ ਕਿਵੇਂ ਹੈ ਕਿਰਨ ਜੀ, ਮੀਂਹ ਪੈ ਰਿਹਾ ਕਿ ਨਹੀਂ ਅੱਜ? ਹੁਣ ਸਾਡੇ ਤਾਂ ਦੇਖੋ ਕਿਣਮਿਣ ਜੀ ਸ਼ੁਰੂ ਹੋਈ ਹੈ ਸਾਢੇ ਕੁ ਪੰਜ ਵਜੇ ਤੋਂ ਪਹਿਲਾਂ ਦਾ ਬੱਦਲ, ਪੰਜ ਵਜੇ ਤੋਂ ਪਹਿਲਾਂ ਦਾ ਬੱਦਲ ਸਾਡੇ ਆ ਹਟਿਆ। ਅੱਛਾ ਓਕੇ। ਕਿੰਨਾ ਕੁ ਮੀਂਹ ਸੀ? ਵਾਹਵਾ ਸੀ ਜੀ, ਜ਼ਿਆਦਾ ਸੀ। ਆਪਣੇ ਤਾਂ ਬੱਦਲ ਪਿੱਛੇ ਦੇ ਪਿੱਛੇ ਨੇਰੀ ਆਈ ਜਾਂਦੇ। ਅੱਛਾ ਜੀ, ਬਰਾੜ ਸਾਹਿਬ ਕਹਿੰਦੇ, ਮਾਨ ਸਾਹਿਬ ਕਹਿੰਦੇ, ਬਲਰਾਜ ਮਾਨ ਕਹਿੰਦੇ ਜੀ ਬੱਦਲ ਦੇ ਪਿੱਛੇ ਪਿੱਛੇ ਨੇਰੀ ਆਈ ਜਾਂਦੀ ਹੈ। ਸਹੀ ਹੈ ਜੀ, ਸਿਆਣੇ ਕਹਿੰਦੇ ਵੈਸੇ ਤਾਂ ਆਉਂਦੇ ਹੁੰਦੇ ਆ ਵੀ ਨੇਰੀ ਆਊਗੀ ਤਾਂ ਮੀਂਹ ਵੀ ਆਊਗਾ। ਪਹਿਲਾਂ ਜਦੋਂ ਧੀ ਜੰਮ ਪੈਂਦੀ ਤੇ ਉਦੋਂ ਦਿਲ ਨੂੰ ਧਰਵਾਸਾ ਦੇਣ ਵਾਸਤੇ ਬੜਾ ਉਦੋਂ ਹੁੰਦਾ ਸੀ ਵੀ ਧੀ ਜੰਮ ਪਈ, ਓਹੋ ਪਤਾ ਨਹੀਂ ਕੀ ਹੋਇਆ। ਤੇ ਉਦੋਂ ਕਹਿੰਦੇ ਚਲ ਕੋਈ ਨਾ ਭਾਈ, ਨੇਰੀ ਆਈ ਆ ਤਾਂ ਮੀਂਹ ਵੀ ਆਊਗਾ, ਵੀ ਧੀ ਹੋਈ ਆ ਤਾਂ ਪੁੱਤ ਵੀ ਹੋਊਗਾ। ਕਿਰਨ ਜੀ ਕਹਿੰਦੇ ਦੂਜੀ ਵਾਰੀ ਆ ਰਿਹਾ ਹੁਣ, ਸਵੇਰੇ ਵੀ ਬਹੁਤ ਅੱਛਾ ਜੀ। ਸਾਡੇ ਸਵੇਰੇ ਨਹੀਂ ਪਿਆ ਜੀ ਮੀਂਹ, ਸਾਡੇ ਤਾਂ ਬੱਦਲ ਐਵੇਂ ਧੋਖਾ ਜਿਹਾ ਹੀ ਕਰ ਗਿਆ ਸ਼ਕਲ ਜੀ ਦਿਖਾ ਕੇ। ਮਾਲਵਾ ਦੀ ਖਬਰ ਵਾਲੇ ਸਵਾਗਤ ਹੈ ਤੁਹਾਡਾ ਲਾਈਵ ਦੇ ਵਿੱਚ ਜੁੜੇ ਹੋ ਤੁਸੀਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ। ਜਿਹੜੇ ਜਿਹੜੇ ਸੱਜਣ ਜੁੜ ਚੁੱਕੇ ਸਾਰਿਆਂ ਦਾ ਧੰਨਵਾਦ। ਲਓ ਜੀ, ਖੇਤਾਂ ਤੋਂ ਪਿੰਡਾਂ ਨੂੰ ਭੱਜੇ ਆਉਂਦੇ ਜਾਂ ਖੇਤਾਂ ਵੱਲ ਜਾ ਰਹੇ ਆ, ਪਤਾ ਨਹੀਂ। ਆਹ ਟਰੈਕਟਰ ਆ ਗਿਆ, ਇਹ ਵੀ ਨੀਰਾ ਪੱਠਾ ਲੈ ਕੇ ਆਪਦਾ ਪਹੁੰਚ ਗਏ ਆ। ਪਸ਼ੂਆਂ ਦੀ ਜ਼ਿੰਦਗੀ ਬਣ ਜਾਂਦੀ ਹੈ, ਮੀਂਹ ਪੈਂਦਾ ਜਦੋਂ ਉਹਨਾਂ ਨੂੰ ਸੌਖਾ ਸਾਹ ਆਉਣ ਲੱਗ ਜਾਂਦਾ ਹੈ। ਬੇਸ਼ੱਕ ਮੀਂਹ ਤੋਂ ਬਾਅਦ ਮੱਛਰ ਵੀ ਹੋ ਜਾਂਦਾ ਹੈ। ਬਲਰਾਜ ਮਾਨ ਜੀ ਕਹਿੰਦੇ ਬਾਈ ਸਵੇਰੇ ਬਹੁਤ ਜ਼ਿਆਦਾ ਬੱਦਲ ਸੀ। ਬੱਦਲ ਬਹੁਤ ਸੀ ਬਾਈ ਜੀ, ਬੱਦਲ ਅੱਜ ਸਾਡੇ ਪਿੰਡ ਕਾਫੀ ਤਕੜਾ ਹੈ ਦੇਖਣ ਨੂੰ ਤਾਂ।
ਮਲੋਟ ਵੀ ਬਾਰਿਸ਼ ਹੋ ਰਹੀ ਹੈ। ਅਸ਼ੋਕ ਵਾਸੀ ਕਹਿੰਦੇ ਸ਼ੁਕਰੀਆ ਜੀ, ਸ਼ੁਕਰੀਆ। ਮਾਲਵਾ ਦੀ ਖਬਰ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ, ਮਿਹਰਬਾਨੀ, ਸ਼ੁਕਰੀਆ ਜੁੜਨ ਦੇ ਲਈ। ਦੇਖੋ ਜੀ ਮੀਂਹ ਜਾਂ ਭਜਾਈ ਆ। ਦੇਖੋ ਦੋਸਤੋ, ਜੇ ਕਿਸੇ ਨੇ ਮੇਰੇ ਘਰੇ ਆਉਣਾ ਹੋਵੇ ਤਾਂ ਦੇਖੋ ਸੜਕ ਦੇ ਉੱਤੇ ਹੈ। ਆ ਤਾਂ ਇਧਰੋਂ ਸੜਕ ਅਬੋਹਰ ਤੋਂ ਆਈ ਜਾਂਦੀ ਹੈ, ਇਹ ਖੁੱਬਣ ਤੋਂ, ਖੁੱਬਣੋਂ ਅਬੋਹਰ ਜਾ ਵੜੀਦਾ, ਤੇ ਇਧਰੋਂ ਆਹ ਲੰਬੀ ਨੂੰ ਜਾਂਦੀ ਹੈ, ਲੰਬੀ ਖੁੱਬਣ ਰੋਡ ਵੱਜਦੀ ਹੈ। ਇਹ ਪੂਰੀ ਚੌੜੀ ਸੜਕ ਹੈ, ਵਧੀਆ ਸੜਕ ਬਣੀ ਹੋਈ ਹੈ। ਆਉਣਾ ਹੋਵੇ ਤਾਂ ਸੜਕ ਦੇ ਉੱਤੇ ਹੀ ਆਪਣਾ ਘਰ ਘਰ ਹੈ ਜੀ। ਗਗਨ, ਗਗਨ ਪੁੱਤ ਕੀ ਹਾਲ ਹੈ? ਲੋ ਜੀ, ਆਉਂਦੇ ਮੜਾਸੇ ਮਾਰੀ। ਸਾਡੇ ਤਾਂ ਆਇਰਲੈਂਡ ਬਣਿਆ। ਅੱਛਾ ਜੀ, ਖੈਰ ਪੂਨੀਆ ਜੀ, ਤੁਹਾਡੀ ਸੱਪ ਵਾਲੀ ਗੱਲ ਪੜ੍ਹੀ ਮੈਂ। ਥੋੜੇ ਦਿਨ ਪਹਿਲਾਂ ਸਾਡੇ ਵੀ ਪਾਥੀਆਂ ਚੱਕੀ ਜਾਂਦੇ ਸੀ ਮੁੰਡੇ ਘਰੇ, ਉਹ ਅੰਦਰ ਰੱਖਣੀਆਂ ਸੀਗੀਆਂ। ਮੰਮੀ ਮੇਰੇ ਆ ਗਏ, ਮੰਮੀ ਕਹਿੰਦੇ ਆ ਕਿ ਕਹਿੰਦੇ ਕੋਈ ਨਾ ਕੋਈ ਡੰਡਾ ਟੰਬਾ ਰੱਖੋ ਕੋਈ, ਇਹ ਜਿਸ ਕੋਈ ਸਫੜਾ ਜ਼ਰੂਰ ਨਿਕਲੂਗਾ। ਉਹੀ ਗੱਲ ਮੈਂ ਵੀਡੀਓ ਪਾਈ, ਕਾਲਾ ਨਾਗ ਨਿਕਲਿਆ ਵਿੱਚੋਂ, ਬੜਾ ਪੁੱਛ ਰਿਹਾ ਵਾ ਸੀ। ਬਾਈ ਜੀ ਅੱਜ ਫਿਰ ਮੀਂਹ ਨੇ ਦਸਤਕ ਦਿੱਤੀ ਹੈ, ਦਸਤਕ ਦਿੱਤੀ ਹੈ ਸਾਡੇ ਪਿੰਡ। ਬਹੁਤ ਵਧੀਆ ਗੱਲ ਹੈ ਜੀ, ਮੀਂਹ ਦਾ ਆਉਣਾ ਕੋਈ ਮਾੜੀ ਮੋਟੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਮੀਂਹ ਦਾ ਆਉਣਾ ਕਰਮਾਂ ਦੀ ਗੱਲ ਹੈ। ਬਥੇਰਾ ਇਲਾਕਾ ਸੀ ਜਿਹੜਾ ਹਜੇ ਤੱਕ ਮੀਂਹ ਜਿੱਥੇ ਪਿਆ ਹੀ ਨਹੀਂ ਸੀਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਰਾਜਸਥਾਨ ਦੀ ਗੱਲ ਪਹਿਲਾਂ ਵੀ ਕੀਤੀ ਸੀ, ਕਰਨਪੁਰ ਰਾਜਸਥਾਨ ਦੇ ਏਰੀਏ ਦੇ ਵਿੱਚ ਮੀਂਹ ਨਹੀਂ ਪਿਆ ਸੀ ਹਜੇ ਤੱਕ, ਉੱਥੇ ਮੀਂਹ ਅੱਜ ਪਿਆ ਦੁਪਹਿਰੇ, ਵੱਟ ਕੱਢ ਮੀਂਹ ਹੈ ਪੂਰਾ। ਪਿੰਡਾਂ ਦੇ ਜਾਏ ਆਓ ਜੀ, ਸਵਾਗਤ ਤੁਹਾਡਾ ਗਗਨ ਜੀ। ਪਿੰਡਾਂ ਦੇ ਜਾਏ ਪੇਜ ਹੈ ਜੀ ਮੇਰੇ ਭਤੀਜ ਦਾ, ਤੇ ਵੇਖੋ ਵੀਡੀਓ ਤੇ ਤੇ ਉਹਨੂੰ ਫੋਲੋ ਜ਼ਰੂਰ ਕਰਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਵਿਚਾਰਾ ਮੁੰਡਾ ਇਹ ਮਿਹਨਤੀ ਹੈ, ਵੀਡੀਓ ਇੱਧਰ ਉੱਧਰੋਂ ਬਣਾਉਂਦਾ ਹੈ ਪਿੰਡ ਦੀਆਂ ਵੀ, ਜਿਹੜੀਆਂ ਕੋਈ ਕੁਝ ਨਾ ਕੁਝ ਹੁੰਦਾ ਰਹਿੰਦਾ ਪਿੰਡ ਦੇ ਵਿੱਚ ਮਾੜਾ ਮੋਟਾ ਕਾਰ ਵਿਹਾਰ ਤੇ ਆਸੇ ਪਾਸੇ ਵੀ ਜੋ ਕੁਝ ਹੁੰਦਾ ਹੈ ਉਹ ਜ਼ਰੂਰ ਵੀਡੀਓ ਬਣਾਉਂਦਾ ਤੇ ਪਾਉਂਦਾ ਰਹਿੰਦਾ ਆਪਦੇ ਪੇਜ ਤੇ। ਸਤਿ ਸ਼੍ਰੀ ਅਕਾਲ ਗਗਨ, ਪਿੰਡਾਂ ਦੇ ਜਾਏ। ਆ ਨਾ ਦਰਖਤ ਜੇ ਸਾਰੇ ਜਿਹੜੇ ਨਾਲ ਨਾਲ ਲੱਗੇ। ਪੱਪੂ ਰਕ ਬਾਈ ਜੀ, ਸਵਾਗਤ ਤੁਹਾਡਾ ਮਲੋਟ ਵਾਲਿਓ। ਆ ਦਰਖਤ ਸਾਰੇ ਇੱਥੇ ਮਿੱਟ ਉੱਡਦਾ ਹੁੰਦਾ ਸੀਗਾ, ਇੰਨਾ ਮਿੱਟ ਸੀ ਰਹੇ ਰੱਬ ਦਾ ਨਾਂ। ਤੇ ਜਦੋਂ ਦੇ ਮੁੰਡਿਆਂ ਨੇ ਦਰਖਤ ਲਾਏ ਆ, ਚਾਰ ਪੰਜ ਚਾਰ ਕੁ ਸਾਲ ਹੋ ਗਏ ਹੋਣੇ ਆ, ਤੇ ਐ ਵਧੀਆ ਬਣ ਗਿਆ। ਨਾ ਸਕੂਲ 'ਚ ਮਿੱਟੀ ਉੱਡਦੀ ਹੈ ਜਾਂਦੀ ਹੈ, ਨਾ ਕਿਸੇ ਪਾਸੇ ਹੋਰ ਜਾਂਦੀ ਹੈ, ਰੌਣਕਾਂ ਬਣਾਤੀਆਂ, ਛਾਂ ਇੰਨੀ ਹੈ ਵੀ ਥੱਲੇ ਆਰਾਮ ਨਾਲ ਬੈਠੇ ਰਹੋ। ਲਓ ਜੀ ਕਣੇ ਆ ਗਏ ਮੋਟੇ ਥੋੜੇ ਜਿਹੇ। ਆਹ ਦੇਖੋ ਤੁਹਾਨੂੰ ਦੇਖਣੇ ਆ ਇੱਧਰ ਲਾਈਟਾਂ ਬੱਤੀਆਂ ਜਗਦੀਆਂ ਆਉਂਦੀਆਂ ਸਾਰੇ ਦੋਸਤਾਂ ਦੀਆਂ।
ਤਾਰਾਂ ਟਾਪੋ ਟਾਪ ਅੱਜ ਮੀਂਹ ਚ ਨਹਾਉਣ ਦਾ। ਹੋਰ ਬਾਈ ਜੀ, ਫਸਲ ਬਾੜੀ, ਸੰਦ ਸੱਪਾ, ਪਸ਼ੂ ਡੰਗਰ ਤੇ ਹਾਲਤ ਸਭ ਬਹੁਤ ਵਧੀਆ ਬਾਈ ਜੀ। ਅੱਜ ਕੱਦੂ ਕਰਨ ਗਿਆ ਵਾ ਮੇਰਾ ਬੇਟਾ ਤੇ ਬਸ ਆਖਰੀ ਝੁੱਟੀ ਹੈ, ਲੱਗ ਜੂਗਾ ਝੋਨਾ ਸ਼ਾਇਦ ਕੱਲ ਪਰਸੋਂ ਤੱਕ। ਹਰਜੀਤ ਸਿੰਘ ਵੀਰ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਮੁੰਡੇ ਵੀ ਨਹਾਉਂਦੇ ਫਿਰਦੇ ਰਹਿੰਦੇ ਨੇ ਯਾਰੇ, ਮੈਂ ਵੀ ਨਜ਼ਾਰੇ ਲਈ ਜਾਂਦਾ ਅੱਜ ਤਾਂ ਮੀਂਹ ਦੇ ਵਿੱਚ। ਨਹਾਤਾ ਨਹੀਂ ਸੀ, ਬਹੁਤ ਚਿਰ ਹੋ ਗਈ ਸੀ। ਅੱਜ ਲਾਈਵ ਦੇ ਬਹਾਨੇ ਨਾਲ ਮੈਂ ਵੀ ਨਹਾ ਲੂੰਗਾ। ਇੱਧਰ ਵੇਖੋ, ਤੁਹਾਨੂੰ ਵਿਖਾਵਾਂ ਸਾਡੇ ਨਾਲ ਹਾਲਾਤ। ਜੰਗਲ ਚ ਮੰਗਲ ਹੈ, ਜੰਗਲ ਚ ਮੰਗਲ ਲੱਗਿਆ ਹੋਇਆ ਸੜਕ ਦੇ ਉੱਤੇ। ਰੌਣਕ ਮੇਲਾ ਖੂਬ, ਸਾਹਮਣੇ ਗਲੀ ਹੈ, ਨੱਕ ਸੀ ਇਹਦੇ ਪਿੰਡ ਹੋ ਜਾਈਦਾ, ਪਿੰਡ ਵੜ ਜਾਈਦਾ। ਢਾਲੋ ਢਾਲ, ਸਿੱਧੀ ਢਾਲ ਹੀ ਹੈ ਪਿੰਡ ਨੂੰ, ਕਿਉਂਕਿ ਆ ਜਿਹੜਾ ਘਰ ਹੈ ਮੇਰਾ ਜਮਾਂ ਟਿੱਬੇ ਤੇ ਹੈਗਾ। ਇਸ ਕਰਕੇ ਜਦੋਂ ਅਸੀਂ ਪਹਿਲਾਂ ਛੋਟੇ ਹੁੰਦੇ ਸੀਗੇ, ਉਦੋਂ ਇੱਥੇ ਸਾਈਕਲ ਲਿਆਉਂਦੇ ਟਿੱਬੇ ਤੇ, ਟਿੱਬੇ ਤੇ ਸਾਈਕਲ ਲਿਆਉਂਦੇ ਤੇ ਉਦੋਂ ਬਹੁਤ ਤਗੜਾ ਟਿੱਬਾ ਸੀਗਾ ਤੇ ਉੱਤੋਂ ਸਾਈਕਲ ਪਹਿਲਾਂ ਤਾਂ ਚੜਾਉਂਦੇ ਮਸਾਂ ਚੜਾ ਕੇ ਫਿਰ ਉਹਨੂੰ ਉੱਤੋਂ ਰੋੜਦੇ। ਤੇ ਸਾਹਮਣੇ ਤੁਹਾਨੂੰ ਦਿਖਾਉਣਾ ਮੈਂ ਬਿਹਾਰੀ ਦੀ ਹੱਟੀ, ਬਾਬਾ ਬਿਹਾਰੀ ਹੁੰਦਾ ਸਾਡੇ ਸਕੂਲ ਹੈ ਬਹੁਤ ਗਾਂਹ ਸਾਹਮਣੇ ਘਰ ਦੀ ਦਾ ਤੁਹਾਨੂੰ, ਉਹ ਦੂਰ ਆ ਥੋੜੀ ਜੀ, ਉਸ ਤੱਕ ਸਾਈਕਲ ਭੱਜੇ ਜਾਂਦੇ ਸੀ, ਇੰਨੀ ਢਾਲ ਸੀਗੀ। ਤੇ ਜਿਹੜਾ ਤੁਹਾਨੂੰ ਮੈਂ ਹੁਣ ਤੱਕ ਦਿਖਾਊਂਗਾ ਵੀ ਜਿਹੜਾ ਟਿੱਬਾ ਉਹ ਖਾਲੀ ਹੋ ਗਿਆ, ਖਤਮ ਹੋ ਗਿਆ। ਬਹੁਤ ਸਾਰੇ ਉੱਥੋਂ ਭਰਤ ਬਹੁਤ ਪਾਈ ਲੋਕਾਂ ਨੇ ਢੋਇਆ ਬਹੁਤ ਉਹਨੂੰ, ਖਾਸ ਕਰਕੇ ਭੱਠੇ ਵਾਲਿਆਂ ਨੇ ਬਹੁਤ ਮਿੱਟੀ ਉਹਦੀ ਵਰਤੀ ਆ, ਕਿਉਂਕਿ ਉਹ ਮਿੱਟੀ ਮੋਟੀ ਸੀਗੀ ਜਿਹੜੀ ਭੱਠੇ ਦੀ ਪਥੇਰ ਵਾਸਤੇ ਬੜੀ ਕੰਮ ਆਉਂਦੀ ਸੀਗੀ, ਇਸ ਲਈ ਉਸ ਮਿੱਟੀ ਨੂੰ ਭੱਠੇ ਵਾਲਿਆਂ ਨੇ ਬਹੁਤ ਢੋਇਆ। ਤੇ ਵੱਡੇ ਵੱਡੇ ਟੋਏ ਸੀ, ਹੁਣ ਤਾਂ ਖੈਰ ਪੱਧਰ ਕਰਕੇ ਉੱਥੇ ਸਫੈਦੇ ਲਾਤੇ ਸੀਗੇ, ਸਫੈਦੇ ਪੱਟੇ ਵੀ ਗਏ, ਹੁਣ ਤਾਂ ਜਵਾਨ ਹੋ ਗਏ ਸੀਗੇ ਤੇ ਹੁਣ ਟਿੱਬਾ ਨਹੀਂ ਰਿਹਾ ਉਹ। ਜਿਹੜੇ ਟਿੱਬੇ ਸੀ ਕਿਸੇ ਵੇਲੇ, ਹੁਣ ਤਾਂ ਖੁਰ ਗਏ, ਜਿਵੇਂ ਮੁੱਠੀ ਚੋਂ ਰੇਤਾ ਕਿਰ ਜਾਂਦਾ ਨਾ, ਇਸ ਤਰ੍ਹਾਂ ਕਿਰ ਗਏ, ਖੁਰ ਗਏ, ਖਤਮ ਹੋ ਗਏ। ਮਨਦੀਪ ਸਿੰਘ ਸਿੱਧੂ ਜੀ, ਸਵਾਗਤ ਬਾਈ ਜੀ ਤੁਹਾਡਾ ਵੀ, ਤੁਸੀਂ ਵੀ ਜੁੜੇ ਹੋ। ਤੇ ਮਨਮੋਹਨ ਸਿੰਘ ਜੀ ਵੀ ਜੁੜੇ ਹੋਏ, ਮਨਦੀਪ ਸਿੰਘ ਸਿੱਧੂ ਜੀ ਵੀ ਜੁੜੇ ਹੋਏ ਆ, ਸਵਾਗਤ ਹੈ ਬਾਈ ਜੀ ਤੁਹਾਡਾ ਵੀ। ਦੇਖ ਲਓ ਦੋਸਤੋ, ਬਸ ਇੰਨਾ ਕੁ ਮੈਂ ਹੋਰ ਤੁਹਾਨੂੰ ਵਿਖਾ ਦਿਆਂ। ਬੱਦਲਬਾਈ ਖੂਬ ਹੈ, ਜੇ ਮੀਂਹ ਪੈਰ ਬੱਦਲ ਪੈਰ ਗੱਡ ਕੇ ਖੜ ਗਿਆ ਤਾਂ ਬਹਿ ਜਾ ਬਹਿ ਜਾ ਕਰਾ ਦੂਗਾ। ਹੈਲੋ ਅੰਮ੍ਰਿਤ ਪੁੱਤ, ਕੀ ਹਾਲ ਹੈ? ਅੰਮ੍ਰਿਤ ਵੇਖ ਲਿਆ ਪਿੰਡ ਕਿ ਪਹਿਲਾਂ ਵੀ ਆਇਆ ਸੀਗਾ? ਅਵਤਾਰ ਪਥਰਾਲਾ ਜੀ, ਪ੍ਰਧਾਨ ਪਥਰਾਲਾ ਜੀ, ਹਾਂਜੀ ਬਾਈ ਜੀ, ਸਵਾਗਤ ਤੁਹਾਡਾ ਵੀ। ਆਹ ਨਾ ਸਕਰੀਨ ਤੇ ਕਣੀਆਂ ਜਿਹੀਆਂ ਪੈ ਗਈਆਂ, ਚੱਜ ਨਾਲ ਅੱਖਰ ਨਹੀਂ ਦੀਂਹਦੇ, ਕਿਸੇ ਦਾ ਨਾਂ ਨਾ ਗਲਤ ਲਿਆ ਜਾਵੇ, ਇਸ ਲਈ ਮੈਂ ਪਹਿਲਾਂ ਹੀ ਮਾਫੀ ਚਾਹੁੰਦਾ ਤੁਹਾਡੇ ਤੋਂ। ਤੇ ਦੋਸਤੋ, ਵੇਲੇ ਵੇਲੇ ਦੀਆਂ ਗੱਲਾਂ, ਵੇਲੇ ਵੇਲੇ ਦੇ ਰਾਗ ਹੈ। ਕਦੇ ਇੱਥੇ ਥਾਂ ਤੇ ਜਿੱਥੇ ਮੈਂ ਖੜਾ, ਇੱਥੇ ਅਸੀਂ ਪਿੜ ਪਾਉਂਦੇ ਸੀ, ਮੈਂ ਖੁਦ ਪਿੜ ਪਾਉਂਦਾ ਰਿਹਾ, ਗਾਹ ਗਾਉਂਦਾ ਰਿਹਾ, ਮੰਡਲੀਆਂ ਢੋਂਦੇ ਰਹੇ, ਸਰੋਂ ਕੱਢਦੇ ਰਹੇ, ਗੁਆਰਾ ਕੱਢਦੇ ਰਹੇ, ਛੋਲੇ ਕੱਢਦੇ ਰਹੇ, ਸਾਰਾ ਕੁਝ ਇੱਥੇ ਕੱਢਦੇ ਰਹੇ ਆ। ਆਹ ਮਗਰ ਹੀ ਅੱਜ ਜਿੱਥੇ ਮੇਰਾ ਘਰ ਹੈ, ਇੱਥੇ ਹੀ ਪਿੜ ਹੁੰਦਾ ਸੀ ਜਮਾਂ। ਤੇ ਇੱਥੇ ਸਾਡੇ ਤਾਏ ਯਾਰੀ ਸੀਰੀ ਸਾਡੇ ਜਿਹੜੇ ਹੁੰਦੇ ਸੀਗੇ, ਸੱਠ ਸੱਠ ਸਾਲ ਲਾ ਕੇ ਤਾਏ ਹਾਕਮ ਹਰੀ ਵਿਚਾਰੇ ਹੁਣ ਤਾਂ ਚਲਾਣਾ ਕਰਕੇ, ਇੱਕ ਭਰਾ ਉਹਨਾਂ ਦਾ ਬਚਿਆ, ਬਾਕੀ ਸਾਰੇ ਚੱਲ। ਪਿਓ ਵਾਂਗੂ ਉਹਨਾਂ ਨੇ ਸਾਡੇ ਨਾਲ ਵਰਤਣਾ ਤੇ ਅਖੀਰ ਤੱਕ ਉਹਨਾਂ ਦੀ ਇੱਜ਼ਤ ਵੀ ਬਹੁਤ ਕੀਤੀ। ਤੇ ਉਹਨਾਂ ਨੇ ਇੱਥੇ ਤੜਕੇ ਸਿੱਧੇ ਆ ਜਾਣਾ, ਰਾਤ ਨੂੰ ਪੈਂਦੇ, ਤੜਕੇ ਫੇਰ ਮਾੜਾ ਜਾਂਦੇ, ਫੇਰ ਆ ਜਾਣਾ। ਉਹਨਾਂ ਨੇ ਇੱਥੇ ਬਹੁਤ ਸੇਵਾ ਕੀਤੀ ਪਿੜਾਂ ਦੇ ਵਿੱਚ। ਤੇ ਅੱਜ ਵੀ ਮੈਨੂੰ ਲੱਗਦਾ ਜਦੋਂ ਰਾਤ ਨੂੰ ਸੌਂਦਾ ਮੈਂ ਉਹਨਾਂ ਸਾਡੇ ਤਾਏ ਹੋਰਾਂ ਦੇ ਨਾਲ ਹੀ ਪਿਆ, ਬੜਾ ਆਨੰਦ ਆਉਂਦਾ ਇੱਥੇ ਰਾਤ ਨੂੰ ਸੌਣ ਦਾ। ਕਦੇ ਕੋਈ ਡਰ ਭੌ, ਜਿਵੇਂ ਆਂਹਦੇ ਹੁੰਦੇ ਨਵੇਂ ਥਾਂ ਡਰ ਭੌ ਲੱਗਦਾ, ਨਹੀਂ ਕਦੇ ਲੱਗਿਆ। ਉਹ ਜਿਹੜਾ ਤੁਹਾਨੂੰ ਮੈਂ ਸਾਹਮਣੇ ਘਰ ਵਿਖਾਉਣਾ, ਉਹ ਮੇਰੇ ਛੋਟੇ ਭਰਾ ਦਾ, ਇਹ ਉਹ ਸਾਹਮਣੇ ਦਿਖ ਜਾਂਦਾ ਜਿੱਥੇ ਬਾਹਰ ਚੋਂ ਲੱਗਿਆ ਹੋਇਆ। ਆ ਆ ਵੇਖੋ ਮਾੜਾ ਥੋੜਾ, ਆਹ ਸੀ ਘਰ ਪਹਿਲਾਂ, ਘਰ ਦੋ ਹਜ਼ਾਰ ਪੰਜ ਦੇ ਵਿੱਚ ਪਾਇਆ ਸੀ ਅਸੀਂ ਇੱਥੇ ਆ ਕੇ। ਘਰ ਤਾਂ ਪਿਛਾਂਹ ਰਹਿ ਜਾਂਦਾ ਥੋੜਾ ਜਿਹਾ। ਮੁੜ ਕੇ ਫਿਰ ਮੈਂ ਇੱਧਰ ਆ ਗਿਆ ਦੋ ਹਜ਼ਾਰ ਗਿਆਰਾਂ ਦੇ ਵਿੱਚ, ਅੱਡ ਵਿੱਡ ਹੋ ਗਏ, ਅੱਡ ਵਿੱਡ ਹੋ ਕੇ ਤੇ ਇੱਧਰ ਆ ਗਿਆ। ਕੀ ਆ ਗਿਆ? ਚਲੋ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਮਿਹਰਬਾਨੀ। ਬਸ ਕਣੀਆਂ ਵਿਖਾਉਣੀਆਂ ਤੇ ਮੀਂਹ ਦਿਖਾਉਣਾ ਸੀ। ਆਰਫ ਮਿਰਾਨੀ ਜੀ ਜੁੜੇ ਹੋਏ ਆ, ਬਹੁਤ ਬਹੁਤ ਸ਼ੁਕਰੀਆ ਜੀ। ਬਦੇਸ਼ ਬਾਦਸ਼ਾਹ ਖਾਨ ਜੀ, ਸਵਾਗਤ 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 ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਜਿਹੜੇ ਵੀ ਸੱਜਣ ਜੁੜੇ, ਮਿਹਰਬਾਨੀ, ਕਮੈਂਟ ਕੀਤੇ, ਸ਼ੁਕਰੀਆ। ਹੋਰ ਵੀ ਦੱਸਿਓ ਮੀਂਹ ਕਿਵੇਂ ਆ ਤੁਹਾਡੇ ਏਰੀਏ ਦੇ ਵਿੱਚ, ਇਲਾਕੇ ਦੇ ਵਿੱਚ? ਖੁਸ਼ੀ ਹੁੰਦੀ ਹੈ ਜਦੋਂ ਮੀਂਹ ਪੈਂਦਾ ਹੈ ਤੇ ਮੱਲੋ ਮੱਲੀ ਲਾਈਵ ਹੋਣ ਨੂੰ ਜੀ ਕਰਿਆ ਹੁੰਦਾ ਹੈ। ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ, ਧੰਨਵਾਦ, ਮਿਹਰਬਾਨੀ। ਯਾਦ ਚੋਣਾ ਦੋਸਤੋ। ਲਓ ਜੀ, ਓਕੇ।